ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅੰਮ੍ਰਿਤਸਰ ਏਅਰਪੋਰਟ ਰੋਡ ਤੇ ਪਾਨ, ਬੀੜੀ, ਸਿਗਰਟ ਦੇ ਖੋਖਿਆਂ ਨੂੰ ਲੱਗੀ ਅੱਗ ਤੇ ਜਲਦ ਜਾਂਚ ਕੀਤੀ ਜਾਵੇ, ਆਖਿਆ ਸਾਂਸਦ ਗੁਰਜੀਤ ਸਿੰਘ ਔਜਲਾ ਨੇ। ਤਰਨਤਾਰਨ ਵਿਖੇ ਹੋਈ ਲੁੱਟ, ਚੋਰ ਸਾਢੇ ਤਿੰਨ ਲੱਖ ਸਮੇਤ ਦੁਕਾਨ ਦਾ ਮਾਲ ਲੈ ਕੇ ਹੋਏ ਫਰਾਰ। ਸੜਕਾਂ ਤੇ ਘੁੰਮਦੇ ਅਵਾਰਾ ਪਸ਼ੂ ਦੇ ਰਹੇ ਹਾਦਸਿਆਂ ਨੂੰ ਦਸਤਕ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਏਅਰਪੋਰਟ ਰੋਡ ਤੇ ਪਾਨ, ਬੀੜੀ, ਸਿਗਰਟ ਦੇ ਕਰੀਬ ਛੇ ਖੋਖਿਆਂ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਬੀਤੀ ਰਾਤ ਨੂੰ ਅੱਗ ਲਗਾ ਦਿੱਤੀ ਗਈ ਸੀ। ਗੱਲਬਾਤ ਕਰਦਿਆਂ ਹੋਇਆਂ ਦੁਕਾਨਦਾਰਾਂ ਨੇ ਆਖਿਆ ਕਿ ਉਹ ਰਾਤ ਨੂੰ ਆਪਣਾ ਕਾਰੋਬਾਰ ਬੰਦ ਕਰਕੇ ਗਏ ਸਨ ਅਤੇ ਰਾਤ ਨੂੰ ਕਰੀਬ ਦੋ ਵਜੇ ਉਹਨਾਂ ਨੂੰ ਫੋਨ ਤੇ ਇਸ ਘਟਨਾ ਦੀ ਸੂਚਨਾ ਮਿਲੀ। ਇਸੇ ਤਹਿਤ ਹੀ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਜਿਹੜੇ ਦੁਕਾਨਦਾਰਾਂ ਦਾ ਨੁਕਸਾਨ ਹੋਇਆ, ਉਹਨਾਂ ਨਾਲ ਮੁਲਾਕਾਤ ਕੀਤੀ ਅਤੇ ਪੁਲਿਸ ਪ੍ਰਸ਼ਾਸਨ ਨੂੰ ਆਖਿਆ ਕਿ ਜੋ ਵੀ ਇਸ ਵਿੱਚ ਦੋਸ਼ੀ ਹੈ, ਉਸ ਉੱਪਰ ਕਾਰਵਾਈ ਕੀਤੀ ਜਾਵੇ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਆਖਿਆ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਅੱਜ ਨਾ ਜੀ ਮੀਰਾਕੋਟ ਚੌਂਕ ਵਿਖੇ ਪ੍ਰਵਾਸੀ ਜਿਹੜੇ ਸਾਡੇ ਭਰਾ ਨੇ, ਉਹਨਾਂ ਦੇ ਕੋਈ ਪੰਜ ਸੱਤ ਖੋਖਿਆਂ ਨੂੰ ਅੱਗ ਲਾਈ ਹੈ। ਇਹ ਬਹੁਤ ਮਾੜੀ ਘਟਨਾ ਆ, ਬੜੀ ਮੰਦਭਾਗੀ ਘਟਨਾ ਆ। ਸਾਡਾ ਪੰਜਾਬ ਜਿਹੜਾ ਗੁਰੂ ਨਾਨਕ ਦੀ ਫਿਲਾਸਫੀ ਤੇ ਚੱਲਣ ਵਾਲਾ ਪੰਜਾਬ ਹੈ, ਸਭਨਾਂ ਦਾ ਸਾਂਝਾ ਹੈ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਹੈ ਔਰ ਮਿਹਨਤਕਸ਼ ਲੋਕ ਹੈ। ਅਸੀਂ ਪੰਜਾਬੀ ਵੀ ਮਿਹਨਤਕਸ਼ ਨੇ, ਉਹ ਵੀ ਮਿਹਨਤਕਸ਼ ਹੈ। ਉਹ ਇੱਥੇ ਆ ਕੇ ਵਿਚਾਰੇ ਮਿਹਨਤ ਕਰ ਰਹੇ, ਅਸੀਂ ਬਾਹਰ ਜਾ ਕੇ ਕਰਦੇ ਹਾਂ। ਕੋਈ ਕੈਨੇਡਾ ਕਰਦਾ, ਕੋਈ ਅਮਰੀਕਾ ਕਰਦਾ, ਕੋਈ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਕਰ ਰਿਹਾ। ਇਹ ਜਿਹੜੇ ਸ਼ਰਾਰਤੀ ਤੰਤਰ ਹੈ, ਆਪਣੇ ਆਪ ਨੂੰ ਬੰਦੇ ਬਣਾ ਲਓ, ਇਹ ਕੰਮ ਨਹੀਂ ਚੱਲਣੇ। ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਉਹਨੂੰ। ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬਖਸ਼ਣਾ ਇਸ ਕੰਮ ਦੇ ਵਿੱਚ।
हम लोग दुकान में रोटी पानी यहीं दुकान से खा रहे थे जी। हम लोग को इंसाफ होना चाहिए। क्यों तो दुकान हम दस बजे बंद किए और डेढ़ बजे रात को आग लगाया। जब तीन बजे बंदे फ़ोन किया, आके देखते थे एकदम सुहा हो गया दुकान। तो हम लोग रोटी पानी कहाँ से खाएंगे? हम लोग हम लोग गरीब बंदा है, परदेसी है, हम लोग यही कमाने आता है। ये छः दुकान ही जला गया यहीं मीराकोट चौक में।
चाय का दुकान लगा रहा हूँ, मेरा घर वाले भी रहता है, मेरा बच्चा भी वहाँ पे रहता है। बच्चा मेरा छोटा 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 है, मैं उसको बच्चा को रोटी खिला रहा हूँ बाबू जी। हाँ, वो मेरा खोखा रात में जला दिया, सारी जल गया वो।
सारी दुकान जल गई, कितना नुकसान हो गया?
मेरा तो पाँच छः हज़ार का नुकसान हो गया जी। रेडी उसको जैसे खोखा है ना, वो भी दस बारह हज़ार का खोखा बनता है जी, वो भी नुकसान हो गया जी।
रात को मैं साढ़े दस बजे चले गए थे बंद करके।
ਇੱਥੋਂ ਆਇਆ ਮੈਂ ਅਢਾਈ ਵਜੇ, ਉਦੋਂ ਬੰਦੇ ਨੇ ਫੋਨ ਕੀਤਾ ਮੈਂ ਸਾਨੂੰ ਕਿ ਨੂੰ ਆਗ ਲੱਗ ਗਿਆ ਵਾ। ਇੱਥੋਂ ਆਇਆ ਮੈਂ ਤਿੰਨ ਵਜੇ, ਦੁਕਾਨ ਨੂੰ ਦੇਖਿਆ ਪੂਰਾ ਆਗ ਲੱਗਾ ਵਾ। ਬੰਦੇ ਦਾ ਨਹੀਂ ਪਤਾ ਸਰ, ਇੱਥੇ ਟੋਟਲ ਮਿਲਾ ਕੇ ਪੰਜ ਖੋਖੇ ਨੂੰ ਅੱਗ ਲੱਗੀ ਆ।
ਇਹ ਆਪਣੇ ਕੋਲ ਕੰਪਲੇਂਟ ਆਈ ਅੱਜ ਮਾਰਨਿੰਗ ਆਏ ਨੇ ਦੀਪਕ ਕੁਮਾਰ ਹੁਣੀ, ਥਾਣਾ ਕੰਗੂਆ, ਇਹਨਾਂ ਕੰਪਲੇਂਟ ਦਿੱਤੀ ਹੈ ਨੰਨੇ ਰਾਮ ਹੁਣੀ। ਤੇ ਜਿਵੇਂ ਸਾਨੂੰ ਇੰਟੀਮੇਸ਼ਨ ਆਈ, ਇਹਨਾਂ ਵੱਲੋਂ ਕੰਪਲੇਂਟ ਆਈ, ਅਸੀਂ ਮੌਕੇ ਤੇ ਆ ਕੇ ਤਸਦੀਕ ਕੀਤਾ ਵਾ ਤੇ ਸਾਡੇ ਕੰਗੂਆ ਏਰੀਏ ਦੇ ਵਿੱਚ ਤਿੰਨ ਖੋਖੇ ਨੂੰ ਅੱਗ ਲੱਗੀ ਆ ਤੇ ਦੋ ਅੱਗੇ ਸਿਟੀ ਦੇ ਏਰੀਏ ਦੇ ਵਿੱਚ ਨੇ। ਤੇ ਤਿੰਨ ਤਾਂ ਖੋਖਿਆਂ ਦੀ ਜਿਹੜੀ ਅਸੀਂ ਤਸਦੀਕ ਕਰਕੇ ਇਹਨਾਂ ਦਾ ਵੈਰੀਫਾਈ ਕਰ ਰਹੇ ਹਾਂ ਤੇ ਐਫ I R lodge ਕਰਕੇ ਤਫਤੀਸ਼ ਜਿਹੜੀ ਅਮਲ ਵਿੱਚ ਲਿਆ ਰਹੇ ਹਾਂ ਤੇ ਜਲਦ ਤੋਂ ਜਲਦੀ ਇਹਨਾਂ ਨੂੰ ਟਰੇਸ ਕਰਕੇ ਜਿਹੜਾ ਵਾ।
ਤਰਨਤਾਰਨ ਦੇ ਅੱਡਾ ਬਾਜ਼ਾਰ ਤਰਨਤਾਰਨ ਵਿਖੇ ਰੈਡੀਮੇਡ ਦੀ ਦੁਕਾਨ ਨੂੰ ਬੀਤੀ ਰਾਤ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੁਕਾਨ ਮਾਲਕ ਨੇ ਆਖਿਆ ਕਿ ਚੋਰਾਂ ਨੇ ਗੱਲਾ ਤੋੜ ਕੇ ਗੱਲੇ ਵਿੱਚ ਪਏ ਲਗਭਗ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦੇ ਨਾਲ-ਨਾਲ ਦੁਕਾਨ ਦਾ ਮਾਲ ਵੀ ਚੋਰੀ ਕਰ ਲਿਆ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਅੱਡਾ ਬਾਜ਼ਾਰ ਆ, ਸਿਮਰਨ ਗਾਰਮੈਂਟ ਹੈ। ਹਾਂਜੀ, ਮੈਂ ਰਾਤੀ ਗਿਆ ਅੰਮ੍ਰਿਤਸਰ ਮਾਲ ਲੈਣ ਤੇ ਫਿਰ ਮੈਂ ਜਦੋਂ ਸਵੇਰੇ ਨੌਂ ਵਜੇ ਆਣ ਕੇ ਬੂਹਾ ਖੋਲ੍ਹਿਆ ਵਾ ਤੇ ਅੰਦਰੋਂ ਦੁਕਾਨ ਸਾਰੀ ਦਾ ਗੱਲੇ ਗੁੱਲੇ ਟੁ- ਟੁੱਟੇ ਸੀ। ਤਿੰਨ ਲੱਖ ਰੁਪਈਆ ਪਿਆ ਸੀ ਇਹਦੇ ਵਿੱਚ ਸੈਟੀ 'ਚ ਤੇ ਗੱਲੇ 'ਚ ਜਿੰਨੇ ਪੈਸੇ ਉਹ ਵੀ ਲੈ ਗਏ ਆ, ਸੈਟੀ ਵਾਲੇ ਪੈਸੇ ਵੀ ਲੈ ਗਏ ਆ। ਅੰਦਰੋਂ ਸਮਾਨ ਦਾ ਤੇ ਭਾਜੀ ਕੋਈ ਪਤਾ ਨਹੀਂ ਵੀ ਜਿਹੜੀ ਚੀਜ਼ ਉਹਨਾਂ ਦੇ ਹੱਥ ਆਈ ਆ, ਉਹ ਲੈ ਗਏ ਸਮਾਨ ਵੀ ਸਾਡਾ ਅੰਦਰੋਂ। ਇਹ ਆ ਜੀ, ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ। ਚਲੋ ਹਾਂਜੀ, ਉਹਨਾਂ ਨੇ ਵੇਖੋ ਜੀ ਆਪਣਾ ਜੋ ਵੀ ਉਹ ਵਿਚਾਰੇ ਕ- ਵੇਖ ਗਏ ਆ, ਕਰ ਗਏ ਆ। ਕਹਿੰਦੇ ਆ ਜੀ ਹੁਣ ਗਰੀਬ ਆਦਮੀ ਆ, ਪੈਸੇ ਲੋਕਾਂ ਦੇ ਦੇਣੇ ਲੈਣੇ ਆ ਜਿਹੜੇ, ਤੇ ਅਸੀਂ ਤੇ ਅੱਗੇ ਕੰਮ ਬਦਲਿਆ, ਇੱਕ ਤੋਂ ਦੂਜਾ ਕੰਮ ਕੀਤਾ ਵਾ ਤੇ ਹੁਣ ਪੈਸੇ ਲੋਕਾਂ ਦੇ ਹੈਗੇ ਸੀ, ਉਹ ਲੈ ਗਏ, ਬੜਾ ਮੁਸ਼ਕਲ ਜਿਹਾ ਕੰਮ ਹੋ ਜਾਂਦਾ ਭਾਜੀ।
ਮੰਗ ਹੈ ਕਿ ਪੁਲਿਸ ਕੋਈ ਸਾਨੂੰ ਇਨਸਾਫ ਦਵਾਇਆ ਜਾਵੇ। ਕਿ ਕਿਸੇ ਵੀ ਦੁਕਾਨਦਾਰ ਵਿਚਾਰੇ ਗਰੀਬ ਬੰਦੇ ਦਾ ਨੁਕਸਾਨ ਹੁੰਦਾ, ਉਹ ਕਿਹੜਾ ਅਮੀਰ ਬੰਦਾ, ਉਹਨੂੰ ਇਨਸਾਫ ਦਵਾਇਆ ਜਾਵੇ।
ਅਮਰਜੀਤ ਸਿੰਘ ਮੇਰਾ ਨਾਂ ਜੀ। ਇਹ ਜੋ ਵੀ ਸਿਸਟਮ ਹੁੰਦਾ ਪਿਆ, ਇਹ ਸਭ ਕੁਝ ਗਲਤ ਹੈ। ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ, ਇਹ ਜੋ ਵੀ ਹੈ ਇਹ ਇਹਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ। ਇਹ ਬਹੁਤ ਗਲਤ ਗੱਲ ਹੈ, ਬਹੁਤ ਬਹੁਤ ਜ਼ਿਆਦਾ ਸ਼ਰਮਿੰਦਗੀ ਗੱਲ ਹੈ। ਇਹ ਕੰਮ ਨਹੀਂ ਹੋਣਾ ਚਾਹੀਦਾ ਅੱਜ ਤੋਂ ਬਾਅਦ ਦੁਬਾਰਾ।
ਮੈਂ ਐਸਆਈ ਗੁਰਭੇਜ ਸਿੰਘ ਸਿਟੀ ਤਰਨਤਾਰਨ ਤੋਂ। ਤੇ ਸਿਮਰਨ ਗਾਰਮੈਂਟ, ਇਹਨਾਂ ਨੇ ਸਾਨੂੰ ਸਵੇਰੇ ਕੰਪਲੇਂਟ ਦਿੱਤੀ ਆ ਕਿ ਰਾਤ ਕੋਈ ਅਣਪਛਾਤੇ ਬੰਦੇ ਜਿਹੜੇ ਇਹਨਾਂ ਦੀ ਦੁਕਾਨ 'ਚ ਛੱਤਾਂ ਰਾਹੀਂ ਜਿਹੜੇ ਇੰਟਰ ਹੋਏ ਆ, ਗੇਟ ਸ਼ਟਰ ਵਗੈਰਾ ਤਾਂ ਨਹੀਂ ਟੁੱਟਾ।
ਅੱਛਾ ਜੀ।
ਤੇ ਕੋਈ ਢਾਈ ਤਿੰਨ ਲੱਖ ਰੁਪਇਆ ਦੱਸ ਰਹੇ ਆ ਵੀ ਉਹਨਾਂ ਰੱਖਿਆ ਤਾਂ ਬਿਨਾਂ ਲੋਕ ਤੋਂ ਸੀ ਇੱਕ ਗਰਾਜ ਜਿਹਾ ਵਾ ਉਹਦੇ ਵਿੱਚ ਸੀ। ਫਿਰ ਵੀ ਵੈਰੀਫਾਈ ਕਰ ਰਹੇ ਆ, ਸੀਸੀਟੀਵੀ ਫੁਟੇਜ ਦੇਖ ਰਹੇ ਆ, ਜੋ ਵੀ ਤੱਥ ਸਾਹਮਣੇ ਆਉਂਦੇ ਬਣਦੀ ਕਾਨੂੰਨੀ ਕਾਰਵਾਈ।
ਜਦੋਂ ਦੀ ਆਮ ਸਰਕਾਰ ਬਣੀ ਹੈ, ਉਹਨਾਂ ਨੇ ਲੋਕਾਂ ਨੂੰ ਭਰੋਸਾ ਦਵਾਇਆ ਸੀ ਕਿ ਅਸੀਂ ਜਿਹੜੀ ਆ ਲੋਕਾਂ ਦਾ ਖਿਆਲ ਰੱਖਾਂਗੇ, ਕੋਈ ਵੀ ਬੇਈਮਾਨੀ ਜੇ ਨਹੀਂ ਹੋਏਗੀ, ਕੋਈ ਚੋਰੀ ਨਹੀਂ ਹੋਣਗੀ। ਲੇਕਿਨ ਦਿਨ ਦਿਹਾੜੇ ਹੀ ਤਰਨਤਾਰਨ ਦੇ ਵਿੱਚ ਅੱਜ ਤੀਸਰੀ ਚੋਰੀ ਹੈ। ਸਿਮਰਨ ਗਾਰਮੈਂਟ ਵਾਲੇ ਦਾ ਸਾਢੇ ਤਿੰਨ ਲੱਖ ਰੁਪਈਆ ਤੇ ਚਾਰ ਬੰਡਲ ਲੈ ਕੇ ਚੋਰ ਜਿਹੜੇ ਹੈ ਛੂਮੰਤਰ ਹੋ ਗਏ ਹਨ ਔਰ ਸਾਡੀ ਪੁਲਿਸ ਸੁੱਤੀ ਹੈ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।
ਸ਼ਹਿਰ ਵਿੱਚ ਘੁੰਮ ਰਹੇ ਅਵਾਰਾ ਪਸ਼ੂ ਲੋਕਾਂ ਲਈ ਐਕਸੀਡੈਂਟਸ ਦਾ ਕਾਰਨ ਬਣ ਰਹੇ ਹਨ। ਉੱਥੇ ਹੀ ਸ਼ਹਿਰ ਦੀ ਕੋਈ ਸੜਕ ਐਸੀ ਨਹੀਂ ਹੈ ਜਿੱਥੇ ਅਵਾਰਾ ਪਸ਼ੂ ਘੁੰਮਦੇ ਨਾ ਵਿਖਦੇ ਹੋਣ।
ਇਸ ਸੰਬੰਧੀ ਸ਼ਹਿਰ ਵਾਸੀਆਂ ਵੱਲੋਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਇਹਨਾਂ ਆਵਾਰਾ ਪਸ਼ੂਆਂ ਨੂੰ ਖੁੱਲ੍ਹੇਆਮ ਛੱਡਣ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਪ੍ਰਸ਼ਾਸਨ ਵੱਲੋਂ ਇਹਨਾਂ ਪਸ਼ੂਆਂ ਦੀ ਬਣਦੀ ਸਹੀ ਜਗ੍ਹਾ ਤੇ ਰੱਖਿਆ ਜਾਵੇ ਤਾਂ ਜੋ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ।
ਇੱਕ ਕਾਰਪੋਰੇਸ਼ਨ ਦੀ ਮਿਲੀ ਭਗਤ ਹੈ ਜੀ। ਉਹ ਜਦੋਂ ਵੀ ਉਹਨਾਂ ਨੂੰ ਫੋਨ ਕਰੀਦਾ, ਉਹਨਾਂ ਨੂੰ ਕਾਰਪੋਰੇਸ਼ਨ ਨੂੰ ਚੁੱਕਣ ਆਉਂਦੇ ਨੇ, ਉਹ ਇਹਨਾਂ ਨੂੰ ਫੋਨ ਕਰ ਦਿੰਦੇ ਨੇ। ਫਟਾਫਟ ਜਿਨ੍ਹਾਂ ਦੇ ਪਸ਼ੂ ਨੇ, ਉਹ ਆ ਕੇ ਇਹਨਾਂ ਨੂੰ ਚੁ- ਲੈ ਜਾਂਦੇ ਨੇ ਜਲਦੀ ਫਟਾਫਟ। ਸਾਨੂੰ ਫੋਨ ਆ ਗਿਆ ਜੀ ਉੱਥੋਂ। ਉੱਥੇ ਕੀ ਕੀਤਾ ਜਾ ਸਕਦਾ? ਇਹ ਦੇਖੋ, ਅਵਾਰਾ ਰੋਜ਼ ਐਕਸੀਡੈਂਟ ਹੁੰਦੇ ਨੇ ਇੱਥੇ। ਐਕਸੀਡੈਂਟ ਦਾ ਰੋਜ਼ ਦਾ ਚਾਂਸ ਰੋਜ਼ ਹੁੰਦਾ। ਬਿਲਕੁਲ ਪਸ਼ੂ ਫੜ ਕੇ ਇਹਨਾਂ ਨੂੰ ਗੌਰਮੈਂਟ ਨੂੰ ਚਾਹੀਦਾ ਇਹਨਾਂ ਦੀ ਬੋਲੀ ਕਰ- ਕਰਾ ਦੇਣ, ਪਿੰਡਾਂ 'ਚ ਵੇਚਣ, ਸ਼ਹਿਰ 'ਚੋਂ ਕੱਢ ਕੱਢ ਦੇਣ ਇਹਨਾਂ ਨੂੰ। ਜਦ ਇੱਕ ਪਾਸ ਹੋ ਚੁੱਕਾ ਹੈ ਕਾਰਪੋਰੇਸ਼ਨ ਦੇ ਵਿੱਚ, ਸ਼ਹਿਰ ਦੀ ਲਿਮਟ ਦੇ ਵਿੱਚ ਅਸੀਂ ਪਸ਼ੂ ਨਹੀਂ ਰੱਖ ਸਕਦੇ, ਇਹ ਫਿਰ ਕਿਉਂ ਇੱਥੇ ਰੱਖੇ ਜਾਂਦੇ ਨੇ? ਗਊਸ਼ਾਲਾ ਦੇ ਨਹੀਂ ਹੈ ਇਹ, ਪ੍ਰਾਈਵੇਟ ਨੇ। ਗਊਸ਼ਾਲਾ ਵਾਲੇ ਆਪਣੇ ਨਹੀਂ ਛੱਡ ਰਹੇ, ਉਹ ਤੇ ਆਪਣੀ ਅੰਦਰ ਸੇਵਾ ਕਰਦੇ ਨੇ ਪੂਰੇ ਔਰ ਪਬਲਿਕ ਜਾਂਦੀ ਹੈ। ਜਾਨਵਰ ਆਪਸ 'ਚ ਲੜਦੇ ਨੇ, ਆਂਦੇ ਜਾਂਦੇ ਦਾ ਕਿਸੇ ਦਾ ਵੀ ਐਕਸੀਡੈਂਟ ਹੋ ਜਾਂਦਾ ਉਸ ਦੇ ਨਾਲ ਇਹ ਨੁਕਸਾਨ। ਆ ਦੇਖੋ ਕੀ ਹਾਲਤ ਹੈ ਸਾਡੀ। ਔਰ ਆਹ ਦੇਖੋ, ਅਸੀਂ ਡੰਡਾ ਬਾਹਰ ਰੱਖਿਆ, ਸਾਰਾ ਦਿਨ ਇਹਨਾਂ ਨੂੰ ਨਸਾਉਂਦੇ ਰਹਿੰਦੇ ਆ। ਦੁਕਾਨਦਾਰ ਕੰਮ ਕਰੇਗਾ ਜਾਂ ਇਹਨਾਂ ਦੀ ਦੇਖਭਾਲ ਕਰੇਗਾ?
ਜੋ ਕਿ ਲੋਹਗੜ੍ਹ ਦੀ ਰੋਡ ਹੈ, ਗਊਸ਼ਾਲਾ ਨੂੰ ਜਾਂਦੀ ਹੈ, ਔਰ ਅਵਾਰਾ ਪਸ਼ੂ ਜਿਹੜੇ ਆ ਸੜਕ ਦੇ ਉੱਤੇ ਬਿਨ ਨਾਗਾ ਦਿਨ ਰਾਤ ਇਹ ਸੜਕਾਂ ਤੇ ਦੇਖਣ ਨੂੰ ਮਿਲਦੇ ਨੇ ਤੇ ਐਕਸੀਡੈਂਟ ਦਾ ਕਾਰਨ ਬਣਦੇ ਨੇ। ਕਈ ਲੋਕਾਂ ਦੀਆਂ ਜਾਨਾਂ ਇਹਨਾਂ ਅਵਾਰਾ ਪਸ਼ੂਆਂ ਕਾਰਨ ਹੋਈਆਂ ਨੇ, ਪਰ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਬੈਠਾ ਹਵਾਈ ਗੱਲਾਂ ਕਰ ਰਿਹਾ ਕਿ ਸ਼ਹਿਰ ਨੂੰ ਬੜਾ ਹੀ ਸਾਫ਼ ਸੁਥਰਾ ਕਰ ਦਿੱਤਾ ਹੈ। ਤੇ ਲੋੜ ਹੈ ਸਰਕਾਰ ਤੇ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ, ਇਹਨਾਂ ਅਵਾਰਾ ਪਸ਼ੂਆਂ ਨੂੰ ਕਬਜ਼ੇ ਵਿੱਚ ਲੈਣ ਦੀ, ਜਾਂ ਇਹਨਾਂ ਨੂੰ ਗਊਸ਼ਾਲਾ ਜਿਨ੍ਹਾਂ ਦੀ ਜਗ੍ਹਾ ਇੱਥੇ ਬਣਦੀ ਹੈ ਉੱਥੇ ਰੱਖਿਆ ਜਾਵੇ, ਔਰ ਜਿਨ੍ਹਾਂ ਦੇ ਪਸ਼ੂ ਨੇ ਜੋ ਛੱਡਦੇ ਨੇ ਉਹਨਾਂ ਤੇ ਕੋਈ ਕਾਰਵਾਈ ਵੀ ਕੀਤੀ ਜਾਵੇ। ਹੁਣ ਦੇਖਣਾ ਹੋਊਗਾ ਕਿ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਹੈ ਤੇ ਜਿਹੜੇ ਅਵਾਰਾ ਪਸ਼ੂ ਨੇ ਕਿੰਨੀ ਜਲਦੀ ਇੱਥੋਂ ਹਟਾਏ ਜਾਂਦੇ ਨੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਕ ਨੂੰ ਇਤਲਾਹ ਦੇਵੋ। ਸਫਾਈ ਨੂੰ ਲੈ ਕੇ ਨਗਰ ਨਿਗਮ ਅੰਮ੍ਰਿਤਸਰ ਦਾ ਡਬਲ ਸਟੈਂਡਰਡ ਨਜ਼ਰ ਆਉਂਦਾ ਹੈ। ਸਾਡੀਆਂ ਖਬਰਾਂ ਰਾਹੀਂ ਸ਼ਹਿਰ ਵਿੱਚ ਥਾਂ-ਥਾਂ ਲੱਗੇ ਕੂੜੇ ਦੇ ਢੇਰ ਵਿਖਾਏ ਜਾਂਦੇ ਹਨ ਅਤੇ ਨਾਲ ਹੀ ਨਿਗਮ ਤੋਂ ਸਫਾਈ ਦੀ ਮੰਗ ਵੀ ਕੀਤੀ ਜਾਂਦੀ ਹੈ। ਪਿਛਲੇ ਦਿਨੀ ਨਿਗਮ ਦੇ ਆਲਾ ਅਧਿਕਾਰੀਆਂ ਵੱਲੋਂ ਰਾਤ ਨੂੰ ਸ਼ਹਿਰ ਵਿੱਚ ਸਫਾਈ ਕਰਨ ਦਾ ਫੈਸਲਾ ਲਿਆ ਗਿਆ ਹੈ ਅਤੇ ਪਤਾ ਲੱਗਾ ਕਿ ਸੇਵਕਾਂ ਵੱਲੋਂ ਰਾਤ ਨੂੰ ਸਫਾਈ ਕੀਤੀ ਜਾ ਰਹੀ ਹੈ। ਇਸ ਫੈਸਲੇ ਬਾਰੇ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਵੱਲੋਂ ਸਾਡੀ ਟੀਮ ਨੂੰ ਜਾਣਕਾਰੀ ਦਿੱਤੀ ਗਈ।
ਇਹ ਜਿਹੜਾ ਮਾਨਯੋਗ ਕਮਿਸ਼ਨਰ ਸਰਦਾਰ ਹਰਪ੍ਰੀਤ ਸਿੰਘ ਆਈਏਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਹੈਗਾ ਨਾਈਟ ਸੈਨੀਟੇਸ਼ਨ ਜਿਹੜਾ ਸ਼ਹਿਰ ਦੇ ਵਿੱਚ ਸ਼ੁਰੂ ਕੀਤਾ ਗਿਆ, ਕਿਉਂਕਿ ਸਾਡਾ ਇੱਕ ਹਿਸਟੋਰੀਕਲ ਸਿਟੀ ਹੈ ਅਤੇ ਇੱਥੇ ਕਾਫੀ ਟੂਰਿਸਟ ਵੀ ਆਉਂਦੇ ਨੇ ਅਤੇ ਉਹਨੂੰ ਦੇਖਦੇ ਹੋਏ ਜਿਹੜਾ ਹੈਗਾ ਮਾਨਯੋਗ ਕਮਿਸ਼ਨਰ ਸਾਹਿਬ ਜੀ ਨੇ ਹਦਾਇਤ ਦਿੱਤੀ ਕਿ ਜਿਹੜਾ ਕੁਛ ਵਾਰਡਾਂ ਦੇ ਵਿੱਚ ਜਿਹੜਾ ਹੈਗਾ ਨਾਈਟ ਸੈਨੀਟੇਸ਼ਨ ਸ਼ੁਰੂ ਕੀਤੀ ਜਾਏ। ਸੋ ਉਹ ਅਸੀਂ ਜਿਹੜਾ ਹੈਗਾ ਦਸ ਤਰੀਕ ਤੋਂ ਰਾਤ ਤੋਂ ਸ਼ੁਰੂ ਕੀਤੀ ਹੈ। ਸੋ ਬਹੁਤ ਅੱਛਾ ਉਹਦਾ ਰਿਸਪੌਂਸ ਸਾਨੂੰ ਮਿਲ ਰਿਹਾ ਅਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਅਸੀਂ ਸ਼ਹਿਰ ਦੀ ਬਿਹਤਰੀ ਲਈ ਹੋਰ ਵੀ ਵਧੀਆ ਕਦਮ ਜਿਹੜੇ ਉਹ ਚੁੱਕਦੇ ਰਵਾਂਗੇ। ਵੱਖ-ਵੱਖ ਇਲਾਕੇ ਨੇ ਜਿਹੜੇ ਹੈਗੇ ਜਿਨ੍ਹਾਂ ਦੇ ਵਿੱਚ ਇਹ ਸ਼ੁਰੂ ਕੀਤੀ ਗਈ ਹੈ। ਇਸ ਤੋਂ ਬਾਅਦ ਬਾਕੀ ਸ਼ੁਰੂ ਕਰਨ ਤੋਂ ਬਾਅਦ ਅਸੀਂ ਦੇਖਦੇ ਹੋਏ, ਇਹਦਾ ਰਿਸਪੌਂਸ ਦੇਖਦੇ ਹੋਏ ਅਸੀਂ ਹੋਰ ਵੀ ਇਲਾਕਿਆਂ ਦੇ ਵਿੱਚ ਜਿਹੜਾ ਇਹਨੂੰ ਸ਼ੁਰੂ ਕਰਾਂਗੇ। ਬਿਲਕੁਲ ਨਜ਼ਰ ਆਉਂਦਾ ਹੈ ਕਿ ਜਦੋਂ ਲੋਕੀ ਸਵੇਰੇ ਉੱਠਦੇ ਆ, ਸਵੇਰੇ ਸੈਰ ਨੂੰ ਜਾਂਦੇ ਆ ਜਾਂ ਕੋਈ ਵੀ ਮੰਦਰ ਗੁਰਦੁਆਰੇ ਜਾਂਦਾ, ਤੇ ਸਵੇਰੇ ਸਵੇਰੇ ਜਿਹੜੇ ਲੋਕਾਂ ਨੂੰ ਗੰਦਗੀ ਦੇ ਢੇਰ ਮਿਲਦੇ ਹੈ, ਉਹ ਤੋਂ ਬਹੁਤ ਰਾਹਤ ਮਿਲੇਗੀ। ਤੇ ਸਵੇਰੇ ਜਦੋਂ ਲੋਕੀ ਸੈਰ ਲਈ ਜਾਣਗੇ ਜਾਂ ਹੋਰ ਕਿਸੇ ਧਾਰਮਿਕ ਸਥਾਨ 'ਤੇ ਜਾਣਗੇ, ਤਾਂ ਉਹਨਾਂ ਨੂੰ ਜਦੋਂ ਬਹੁਤ ਅੱਛਾ ਸਾਫ਼ ਸੁਥਰਾ ਵਾਤਾਵਰਨ ਮਿਲੇਗਾ ਤੇ ਬਹੁਤ ਅੱਛਾ ਉਹਨਾਂ ਨੂੰ ਫੀਲ ਹੋਏਗਾ। ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਜਿਹੜਾ ਹੈਗਾ ਥਾਂ ਥਾਂ 'ਤੇ ਕੂੜਾ ਜਿਹੜਾ ਉਹ ਨਹੀਂ ਸੁੱਟਣਾ ਚਾਹੀਦਾ। ਜਿਹੜੇ ਡੈਜ਼ੀਗਨੇਟਡ ਪੁਆਇੰਟਸ ਨੇ, ਜਿਹੜੇ ਜਿਹੜੇ ਸਾਡੇ ਪੁਆਇੰਟਸ ਬਣੇ ਨੇ, ਜਿੱਥੇ ਅਸੀਂ ਡਸਟਬਿਨ ਲਾਇਆ ਹੈ ਜਾਂ ਕੋਈ ਗਾਰਬੇਜ ਕਲੈਕਸ਼ਨ ਪੁਆਇੰਟ ਬਣਾਇਆ, ਕੇਵਲ ਉੱਥੇ ਹੀ ਜਿਹੜਾ ਕੂੜਾ ਸੁੱਟਣਾ ਚਾਹੀਦਾ, ਸੋ that ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖ ਸਕੀਏ।
ਸਾਫ਼ ਸਫਾਈ ਨੂੰ ਲੈ ਕੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਕਾਫੀ ਸੀਰੀਅਸ ਨਜ਼ਰ ਆਉਂਦਾ ਹੈ। ਕਈ ਵਾਰ ਅਸੀਂ ਖਬਰ ਲਗਾਉਂਦੇ ਹਾਂ ਕਿ ਲਿਫਟਿੰਗ ਨਹੀਂ ਹੋ ਰਹੀ, ਲੇਕਿਨ ਹੁਣ ਇਹਨਾਂ ਨੇ ਰਾਤ ਨੂੰ ਵੀ ਲਿਫਟਿੰਗ ਦਾ ਪ੍ਰੋਗਰਾਮ ਕਰ ਲਿਆ ਸ਼ੁਰੂ। ਵੇਖਣ ਵਿੱਚ ਇਹ ਆਇਆ ਕਿ ਰਾਤ ਨੂੰ ਵੀ ਕਰਮਚਾਰੀ ਹੈਗੇ ਨੇ ਔਰ ਜਿਹੜੇ ਸਫਾਈ ਸੇਵਕ ਹੈਗੇ ਆ, ਉਹ ਰਾਤ ਨੂੰ ਇਲਾਕੇ ਵੰਡੇ ਹੋਏ ਆ ਇਹਨਾਂ ਨੇ, ਉਹਦੇ ਵਿੱਚ ਤਕਰੀਬਨ ਸਫਾਈ ਕਰਦੇ ਪਏ ਨੇ। ਹੋਲ ਨਾਈਟ ਇਹਨਾਂ ਦੀ ਲਿਫਟਿੰਗ ਵੀ ਹੁੰਦੀ ਪਈ ਹੈ ਔਰ ਸਫਾਈ ਵੀ ਹੁੰਦੀ ਪਈ ਹੈ। ਬਟ ਅਸੀਂ ਕਾਰਪੋਰੇਸ਼ਨ ਨੂੰ ਸਿਰਫ ਇੱਕ ਚੀਜ਼ ਪੁੱਛਣਾ ਚਾਹਾਂਗੇ, ਰਾਤ ਦੀ ਸਫਾਈ ਤੇ ਉਹ ਕਰ ਲੈਣਗੇ, ਲੇਕਿਨ ਦਿਨ ਦੇ ਵਿੱਚ ਜਿਹੜਾ ਗੰਦ ਔਰ ਕੂੜਾ ਕਈ ਜਗ੍ਹਾ ਪਿਆ ਹੁੰਦਾ ਹੈ, ਉਹਦੀ ਲਿਫਟਿੰਗ ਜਿਹੜੀ ਸਲੋ ਹੈ, ਉਹਨੂੰ ਫਾਸਟ ਕਦੋਂ? ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਸਾਬਕਾ ਸੰਸਦ ਮੈਂਬਰ ਅਤੇ ਸਾਬਕਾ ਸੂਬਾ ਪ੍ਰਧਾਨ ਸ਼ਵੇਤ ਮਲਿਕ ਨੇ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੀ ਪ੍ਰਧਾਨਗੀ ਹੇਠ ਸ਼ਹੀਦ ਹਰਬੰਸ ਲਾਲ ਖੰਨਾ ਸਮਾਰਕ ਭਾਜਪਾ ਦੇ ਜ਼ਿਲ੍ਹਾ ਦਫ਼ਤਰ ਵਿਖੇ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਜਨਤਾ ਨਾਲ ਜੁੜੇ ਮੁੱਦਿਆਂ ਤੇ ਪੰਜਾਬ ਸਰਕਾਰ ਦੀ ਕਾਰਜਸ਼ੈਲੀ ਤੇ ਸਵਾਲ ਚੁੱਕੇ ਹਨ।
ਔਰ ਅੱਜ ਦਾ ਵਿਸ਼ੇ ਹੈ ਲੋਕਤੰਤਰ ਦਾ ਬਚਾਅ। ਲੋਕਤੰਤਰ ਦੀ ਜਿਹੜੀ ਤਾਕਤ ਹੈਗੀ ਹੈ, ਉਹ ਜਨਤਾ ਨੂੰ ਮਿਲੀ ਕਿ ਤੁਸੀਂ ਵੋਟ ਪਾਓ ਔਰ ਤੁਹਾਡੇ ਚੁਣੇ ਨੁਮਾਇੰਦੇ ਜਿਹੜੇ ਨੇ, ਉਹ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਤੁਹਾਡੇ ਕੰਮ ਕਰਵਾਉਣ ਕੰਮ ਕਰਵਾਉਣ ਲਈ, ਸੁਵਿਧਾਵਾਂ ਦਿਵਾਉਣ ਦੇ ਵਿੱਚ ਤੁਹਾਡੇ ਦਰਵਾਜ਼ੇ ਤੱਕ ਪ੍ਰਸ਼ਾਸਨ ਪਹੁੰਚੇ, ਉਹਦੇ ਮਾਧਿਅਮ ਬਣਨ। ਇਹ ਜਿਹੜਾ ਨਗਰ ਨਿਗਮ ਹੈ, ਇਹ ਵੀ ਇੱਕ ਸਥਾਨਕ ਸਰਕਾਰ ਹੈ। ਦੇਖੋ ਨਾ, ਅੰਮ੍ਰਿਤਸਰ ਦੇ ਚੁਣਾਵ ਹੋਣੇ ਸੀਗੇ, ਜਲੰਧਰ ਦੇ ਚੁਣਾਵ ਹੋਣੇ ਸੀਗੇ, ਲੁਧਿਆਣੇ ਦੇ ਚੁਣਾਵ ਹੋਣੇ ਸੀ, ਪਟਿਆਲੇ ਦੇ ਚੁਣਾਵ ਹੋਣੇ ਸੀ, ਆਪਣਾ ਫਗਵਾੜੇ ਦੇ ਚੁਣਾਵ ਹੋਣੇ ਸੀ ਔਰ ਬਾਅਦ ਵਿੱਚ ਛੋਟੀਆਂ ਬਾਡੀਜ਼ ਜਿਹੜੇ ਨੇ, ਉਹਨਾਂ ਦੇ ਵੀ ਚੁਣਾਵ ਹੋਣੇ ਸੀ। ਸੋ ਇਕਾਨਵੇਂ ਸੰਨ ਤੋਂ ਇਹ ਨਗਰ ਨਿਗਮ ਬਣਿਆ ਤੇ ਉਸ ਇਕਾਨਵੇਂ ਸੰਨ ਤੋਂ ਬਾਅਦ ਅੱਜ ਤੱਕ ਨਹੀਂ ਹੋਇਆ ਕਿ ਡੇਢ ਸਾਲ ਤੱਕ ਨਗਰ ਨਿਗਮ ਨੂੰ ਪੈਰਲਾਈਜ਼ ਕਰ ਲਿਆ, ਅਫਸਰਾਂ ਦੇ ਹੱਥ 'ਚ ਪ੍ਰਸ਼ਾਸਨ ਚਲਾ ਗਿਆ ਔਰ ਜਨਤਾ ਜਿਹੜੀ ਹੈ ਉਹ ਠੱਗੀ ਮਹਿਸੂਸ ਕਰ ਰਹੀ ਹੈ। ਸਰਕਾਰ ਜਿਹੜੀ ਹੈ ਉਹ ਆਪਣੇ ਦਾਇਿਤਵ ਤੋਂ ਪਿੱਛੇ ਹੈ। ਮੈਂ ਤੇ ਪ੍ਰਸ਼ਨ ਕਰਨਾ ਭਗਵੰਤ ਮਾਨ ਜੀ ਤੋਂ ਔਰ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਤੋਂ ਵੀ ਸਤਿਕਾਰਯੋਗ ਇਲੈਕਸ਼ਨ ਕਮਿਸ਼ਨ ਤੋਂ ਕਿ ਜਦੋਂ ਦੇਸ਼ ਦੇ ਸਤਰ ਤੇ ਚੁਣਾਵ ਠੀਕ ਸਮੇਂ ਤੇ ਹੋਏ, ਵਿਧਾਨ ਸਭਾ ਦੇ ਚੁਣਾਵ ਠੀਕ ਤਰ੍ਹਾਂ ਤੇ ਹੋਏ, ਤੇ ਸਥਾਨਕ ਸਰਕਾਰ ਜਿਹੜੀ ਬਣਨੀ ਸੀ ਅੰਮ੍ਰਿਤਸਰ ਦੀ ਤੇ ਹੋਰ ਸ਼ਹਿਰਾਂ ਦੀ, ਉਹਦੇ ਚੁਣਾਵ ਕਿਉਂ ਡੇਢ ਸਾਲ ਤੋਂ ਟਾਲੇ ਗਏ?
ਫਾਲਸਾ ਫਲ ਪੌਸ਼ਟਿਕ ਅਤੇ ਤਾਜ਼ਗੀ ਦਾ ਪਾਵਰ ਹਾਊਸ ਹੈ, ਜਿਸ ਨਾਲ ਗਰਮੀ ਦੇ ਮਹੀਨਿਆਂ ਦੌਰਾਨ ਵੱਖ-ਵੱਖ ਸਿਹਤ ਲਾਭ ਮਿਲਦੇ ਹਨ ਅਤੇ ਇਹ ਫਲ ਚਾਰ ਸੌ ਰੁਪਏ ਕਿਲੋ ਮਿਲ ਰਿਹਾ ਹੈ। ਇਹ ਫਲ ਐਂਟੀਆਕਸੀਡੈਂਟਸ ਨਾਲ ਭਰਪੂਰ ਹੈ, ਇਮਿਊਨਿਟੀ ਬੂਸਟ ਕਰਦਾ ਹੈ ਅਤੇ ਪਾਚਨ ਸ਼ਕਤੀ ਨੂੰ ਠੀਕ ਕਰਦਾ ਹੈ। ਲੋਕਾਂ ਨੂੰ ਗਰਮੀਆਂ ਵਿੱਚ ਇਸ ਫਲ ਦਾ ਲਾਭ ਜ਼ਰੂਰ ਲੈਣਾ ਚਾਹੀਦਾ ਹੈ ਤਾਂ ਜੋ ਸਰੀਰ ਨੂੰ ਤੰਦਰੁਸਤ ਰੱਖ ਸਕਣ।
ਮਹਿੰਗਾ ਤਾਂ ਚਲੋ ਹੈਗਾ ਹੀ ਹੈਗਾ, ਇਹਦੇ ਗੁਣ ਬਹੁਤ ਜ਼ਿਆਦਾ ਹੈਗੇ ਆ। ਮਹਿੰਗਾ ਜੋ ਆਪਾਂ ਜਦੋਂ ਅੰਮ੍ਰਿਤਸਰ ਗਏ, ਚੀਜ਼ ਦੀ ਪਰਵਾਹ ਨਹੀਂ ਕਰਦੇ, ਖਾਣ ਲੱਗੇ ਵੀ ਕੀ ਖਾਣਾ ਕੀ ਨਹੀਂ ਖਾਣਾ। ਚੀਜ਼ ਦੀ ਪਰਵਾਹ ਨਹੀਂ ਕਰਦੇ ਵੀ ਕੀ ਖਾਣਾ ਕੀ ਨਹੀਂ ਖਾਣਾ। ਆਪਾਂ ਸਿਰਫ ਗੁਣ ਵੇਖਦੇ ਵੀ ਚੀਜ਼ ਮਹਿੰਗੀ ਹੈ, ਕੋਈ ਗੱਲ ਨਹੀਂ, ਗੁਣ ਤੇ ਹੈਗੇ ਨਾ, ਇਹ ਗੁਣਾਂ ਸਿਰ ਤੇ ਵਿਕਦਾ। ਇਹਦਾ ਨਾਂ ਫਾਲਸਾ ਹੈਗਾ ਜੀ ਭਾਈ, ਇਹ ਫਾਲਸਾ ਹੈਗਾ ਵਾ, ਇਹਦੇ ਗੁਣ ਬਹੁਤ ਜ਼ਿਆਦਾ ਹੈਗੇ ਆ।
ਜਿਵੇਂ
ਇਹਦੇ ਇਹਦੇ ਜਿਵੇਂ ਜਿਸ ਤਰ੍ਹਾਂ ਛਾਤੀ ਛਾਤੀ ਵਾਸਤੇ ਵਧੀਆ ਹੈਗਾ ਵਾ, ਜਿਗਰ ਦੀ ਗਰਮੀ ਵਾਸਤੇ ਵਧੀਆ ਹੈਗਾ ਵਾ, ਖੂਨ ਵਾਸਤੇ ਵਧੀਆ ਹੈਗਾ ਵਾ, ਜਿਹਨੂੰ ਹਾਰਟ ਦੀ ਪ੍ਰੋਬਲਮ ਹੈਗੀ ਉਹਦੇ ਵਾਸਤੇ ਵਧੀਆ ਹੈਗਾ ਵਾ, ਅਤੇ ਜਿਹਦੀ ਜਿਹਦੀ ਖੂਨ ਦੀ ਕਮੀ ਹੈਗੀ ਉਹਦੇ ਵਾਸਤੇ ਵਧੀਆ ਹੈਗਾ ਵਾ। ਇਹ ਜਦੋਂ ਤੁਰਦਾ ਵਾ ਉਦੋਂ ਹੁੰਦਾ ਵਾ ਅੱਠ ਸੌ ਰੁਪਏ ਕਿੱਲੋ। ਇਹ ਨਵਾਂ ਨਵਾਂ ਹੁੰਦਾ ਅੱਠ ਸੌ ਰੁਪਏ ਕਿੱਲੋ ਹੁੰਦਾ, ਅਤੇ ਹੁਣ ਜਦੋਂ ਮਾੜਾ ਮਾੜਾ ਜਦੋਂ ਐਂਡ ਹੋ ਜਾਂਦਾ ਨਾ, ਹੌਲੀ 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 ਭਾਅ ਘੱਟ ਜਾਂਦਾ। ਹੁਣ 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 ਤਾਂ ਭਾਅ ਚਾਰ ਸੌ ਹੈਗਾ ਵਾ, ਅਤੇ ਵੱਧ ਤੋਂ ਵੱਧ ਦਸ ਦਿਨ ਹੈਗੇ ਆ ਅਤੇ ਫਿਰ ਫਿਰ ਉਹੀ ਭਾਅ ਹੀ ਅੱਠ ਸੌ ਰੁਪਈਆ।
ਜੂਨ ਮਹੀਨੇ ਦੀਆਂ ਵਧਦੀਆਂ ਗਰਮੀਆਂ ਗਰਮੀਆਂ ਦੇ ਮੌਸਮ ਦੇ ਵਿੱਚ ਸਭ ਤੋਂ ਲਾਹੇਮੰਦ ਹੈ ਜਿਹੜਾ ਤੁਹਾਨੂੰ ਫਰੂਟ ਦਿਖਾਇਆ ਜਾ ਰਿਹਾ ਹੈ ਫਾਲਸਾ, ਜਿਸ ਦੀ ਜਿਹੜੀ ਕੀਮਤ ਹੈ ਅੱਜ ਚਾਰ ਸੌ ਰੁਪਏ ਕਿਲੋ ਹੈ ਤੇ ਸ਼ੁਰੂਆਤ ਹੁੰਦੇ ਹੀ ਅੱਠ ਸੌ ਰੁਪਏ ਕਿਲੋ ਦੇ ਕੋਲ ਹੈ। ਪਰ ਜੇ ਗੱਲ ਕਰ ਲਈਏ ਤੇ ਗੁਣਾਂ ਦੀ, ਭਰਪੂਰ ਜਿਹੜੇ ਇਹ 'ਚ ਗੁਣ ਨੇ, ਚਾਹੇ ਖੂਨ ਸਾਫ਼ ਦੀ ਗੱਲ ਕਰ ਲਈਏ, ਜਿਗਰ ਦੀ ਗਰਮੀ ਕਰ ਲਈਏ, ਪੇਟ ਦੀਆਂ ਕਾਫੀ ਬਿਮਾਰੀਆਂ ਦੇ ਲਈ ਜਿਹੜਾ ਬਿਲਕੁਲ ਹੀ ਲਾਹੇਮੰਦ ਜਿਹੜਾ ਇਹ ਫਰੂਟ ਹੈ। ਕਾਫੀ ਲਾਹਾ ਲੋਕ ਇਸ ਫਰੂਟ ਨੂੰ ਖਰੀਦ ਕੇ ਲੈਂਦੇ ਨੇ ਤੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਹਾਂ, ਦੁਕਾਨਦਾਰ ਦਾ ਵੀ ਕੋਈ ਆਖਣਾ ਹੈ ਕਿ ਲੋਕਾਂ ਨੂੰ ਮਹਿੰਗਾਈ ਦੀ ਮਾਰ ਨਾਲ ਕੋਈ ਲੈਣਾ ਦੇਣਾ ਨਹੀਂ, ਸਭ ਤੋਂ ਪਹਿਲਾਂ ਸਰੀਰ ਦੀ ਤੰਦਰੁਸਤੀ ਲਈ ਸਭ ਕੁਝ ਕੀਤਾ ਜਾਂਦਾ ਤੇ ਤੰਦਰੁਸਤੀ ਦੇ ਲਈ ਜਿਹੜਾ ਫਾਲਸਾ ਬਿਲਕੁਲ ਹੀ ਬੇਸ਼ੁਮਾਰ ਤਰੀਕੇ ਨਾਲ ਜਿਹੜਾ ਖਰੀਦਾ ਜਾ ਰਿਹਾ ਤੇ ਗਰਮੀ ਦੀ ਮਾਰ ਨੂੰ ਤੇ ਗਰਮੀ ਦੇ ਤਾਪਮਾਨ ਨੂੰ, ਜਿਗਰ ਦੀ ਗਰਮੀ ਨੂੰ ਖਤਮ ਕਰਨ ਦੇ ਲਈ ਇਹ ਫਾਲਸਾ ਕਾਫੀ ਲਾਹੇਮੰਦ ਹੈ। ਤੇ ਸਾਡੀ Fastway ਟੀਮ ਵੱਲੋਂ ਵੀ ਲੋਕਾਂ ਨੂੰ ਇੱਕੋ ਹੀ ਸੁਨੇਹਾ ਹੈ ਕਿ ਇਸ ਜਿਹੜਾ ਮੌਸਮ ਦਾ ਜਿਹੜਾ ਫਲ ਹੈ, ਦਸ ਕੁ ਦਿਨ ਸਾਰੇ ਹੋਰ ਰਹਿ ਗਏ ਨੇ, ਇਸ ਫਰੂਟ ਨੂੰ ਖਰੀਦਣ ਤਾਂ ਜੋ ਜਿਹੜੀਆਂ ਸਰੀਰ ਦੀਆਂ ਕੋਈ ਬਿਮਾਰੀਆਂ ਨੇ ਉਹ ਜਿਹੜਾ ਮੁਕਤ ਹੋ ਸਕਣ। ਕੈਮਰਾਮੈਨ ਰਮਨ ਕੁਮਾਰ ਦੇ ਨਾਲ Sushil Sharma, Fastway news, Amritsar.
Hall gate ਤੋਂ ਐਕਟਿਵਾ ਤੇ ਸਵਾਰ ਪਿਓ ਪੁੱਤ ਗ੍ਰੀਨ ਐਵੀਨਿਊ ਨੂੰ ਜਾ ਰਹੇ ਸਨ। ਜਦ ਉਹਨਾਂ ਨੂੰ ਪਤਾ ਲੱਗਿਆ ਕਿ ਸਕੂਟਰ 'ਚੋਂ ਅੱਗ ਨਿਕਲ ਰਹੀ ਹੈ ਤਾਂ ਉਹਨਾਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਅੱਗ ਬੁਝਾਉਣ ਲਈ ਫੋਨ ਕੀਤਾ, ਪਰ ਫਾਇਰ ਇੰਜਨ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਐਕਟਿਵਾ ਸੜ ਕੇ ਸਵਾਹ ਹੋ ਗਈ।
ਮੈਂ ਸਰ ਹਲਬਜ਼ਾਰੋਂ ਆ ਰਿਹਾ ਸੀ, ਗ੍ਰੀਨ ਐਵਨਿਊ ਵੱਲ ਚੱਲਿਆ ਸੀ, ਬੈਂਕ ਕੋਈ ਕੰਮ, ਤੇ ਪੁਲ ਉਤਰਿਆ ਤੇ ਨਾਲ ਹੀ ਅੱਖੀਆਂ ਨੂੰ ਅੱਗ ਲੱਗ ਗਈ ਆ। ਬਸ ਮੌਕਾ ਹੀ ਨਹੀਂ ਦਿੱਤਾ, ਨਾ ਕੋਈ ਕਾਗਜ਼ ਨਹੀਂ ਨਿਕਲ ਸਕੇ, ਨਾ ਕੋਈ ਸਮਾਨ ਸਮਾਨ ਸਭ ਇੱਥੇ ਸੁਆਹ। ਅੱਗ ਨਾ ਪਤਾ ਹੀ ਨਹੀਂ ਕੋਈ ਨਹੀਂ, ਚੱਲਦੇ ਧੂੰਆਂ ਹੀ ਨਿਕਲਿਆ ਬਸ। ਉਹ ਮਗਰੋਂ ਬੰਦਾ ਆ ਰਿਹਾ ਸੀ, ਉਹਨੇ ਦੱਸਿਆ ਕਿ ਤੁਹਾਡੀ ਗੱਡੀ 'ਚ ਧੂੰਆਂ ਨਿਕਲਣ ਡਿਆ ਬਸ। ਧੁੱਪ ਵੇਖਦੇ ਵੇਖਦੇ ਅੱਗ ਫੈਲ ਗਈ। ਇੱਥੋਂ ਲੋਕਾਂ ਨੇ ਪਾਣੀ ਪੂਣੀ ਵੀ ਦਿੱਤਾ, ਪਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਕਾਬੂ ਆਇਆ। ਫਾਇਰ ਬ੍ਰਿਗੇਡ ਵਾਲੇ ਕਿਸੇ ਨੇ ਮੈਸੇਜ ਕੀਤਾ ਸੀ, ਉਹ ਵੀ ਆ ਗਏ ਆ, ਕੰਮ ਕਰਕੇ ਚਲੇ ਗਏ।
ਹੁਣ ਬੁੱਝ ਗਈ ਅੱਗ?
ਹਾਂਜੀ, ਆ ਗਏ।
ਜਾਨੀ ਨੁਕਸਾਨ ਹੋਇਆ ਕੋਈ?
ਨਹੀਂ, ਕੋਈ ਨਹੀਂ ਨੁਕਸਾਨ।
ਐਕਟਿਵਾ ਤੇ ਕਿੰਨੇ ਲੋਕ ਸਵਾਰ ਸੀ?
ਦੋ ਹੀ ਸੀ, ਮੈਂ ਤੇ ਮੇਰਾ ਬੇਟਾ ਸੀ।
ਕੌਣ ਕੌਣ?
ਮੌਨਸੂਨ ਦੌਰਾਨ ਹੋਣ ਵਾਲੀਆਂ ਬਾਰਿਸ਼ਾਂ ਦੇ ਮੱਦੇਨਜ਼ਰ ਜ਼ਿਲ੍ਹਾ ਅੰਮ੍ਰਿਤਸਰ ਦੀਆਂ ਨਗਰ ਕੌਂਸਲਾਂ, ਨਗਰ ਪੰਚਾਇਤਾਂ ਦੇ ਕਾਰਜ ਸਾਧਕ ਅਫਸਰਾਂ ਨਾਲ ਮੀਟਿੰਗ ਕਰਦੇ ਹੋਏ ਵਧੀਕ ਡਿਪਟੀ ਕਮਿਸ਼ਨਰ ਸ਼ਹਿਰੀ ਵਿਕਾਸ ਨਿਕਾਸ ਕੁਮਾਰ ਨੇ ਕਿਹਾ ਕਿ ਸਮੂਹ ਕਾਰਜ ਸਾਧਕ ਅਫਸਰ ਨਗਰ ਕੌਂਸਲ, ਨਗਰ ਪੰਚਾਇਤਾਂ ਦੀ ਹਦੂਦ ਅੰਦਰ ਪੈਂਦੇ ਸੀਵਰੇਜ, ਨਾਲਿਆਂ ਆਦਿ ਦੀ ਸਫਾਈ ਕਰਵਾ ਕੇ ਆਉਣ ਵਾਲੇ ਸਮੇਂ ਵਿੱਚ ਬਾਰਿਸ਼ਾਂ ਆਦਿ ਨਾਲ ਅਗਾਊਂ ਤਿਆਰੀ ਕੀਤੀ ਜਾਵੇ, ਤਾਂ ਜੋ ਬਰਸਾਤੀ ਮੌਸਮ ਦੌਰਾਨ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਪਸ਼ੂਆਂ ਨੂੰ ਹੋਣ ਵਾਲੀਆਂ ਬਿਮਾਰੀਆਂ ਕਾਰਨ ਕਈ ਵਾਰ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਸ ਨਾਲ ਛੋਟੇ ਅਤੇ ਦਰਮਿਆਨੇ ਡੇਅਰੀ ਫਾਰਮਰਾਂ ਦਾ ਆਰਥਿਕ ਨੁਕਸਾਨ ਹੋ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਡਿਪਟੀ ਡਾਇਰੈਕਟਰ ਡੇਅਰੀ ਵਿਕਾਸ ਦਵਿੰਦਰ ਸਿੰਘ ਨੇ ਦੱਸਿਆ ਕਿ ਪਸ਼ੂਆਂ ਦੇ ਆਰਥਿਕ ਨੁਕਸਾਨ ਨੂੰ ਘੱਟ ਕਰਨ ਦੇ ਲਈ ਪਸ਼ੂ ਧਨ ਮਿਸ਼ਨ ਸਕੀਮ ਅਧੀਨ ਪਸ਼ੂਆਂ ਦੇ ਬੀਮੇ ਦੀ ਰਾਸ਼ੀ ਉੱਪਰ ਅਨੁਸੂਚਿਤ ਜਾਤੀਆਂ ਦੇ ਲਾਭਪਾਤਰੀਆਂ ਨੂੰ ਸੱਤਰ ਪ੍ਰਤੀਸ਼ਤ ਅਤੇ ਜਨਰਲ ਲਾਭਪਾਤਰੀਆਂ ਨੂੰ ਪੰਜਾਹ ਪ੍ਰਤੀਸ਼ਤ ਸਬਸਿਡੀ ਦਿੱਤੀ ਜਾ ਰਹੀ ਹੈ। ਇਸ ਸਕੀਮ ਅਧੀਨ ਫਾਰਮਰ ਇੱਕ ਪਸ਼ੂ ਤੋਂ ਲੈ ਕੇ ਪੰਜ ਪਸ਼ੂਆਂ ਤੱਕ ਦਾ ਬੀਮਾ ਕਰਵਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਸ਼ਤਾਬਦੀ ਦਿਵਸ ਮੌਕੇ ਚੱਲ ਰਹੇ ਹਨ ਹਰੀ ਨਾਮ ਸਤਕੀਰਤਨ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਸ਼ਤਾਬਦੀ ਦਿਵਸ ਦੇ ਮੌਕੇ ਤੇ ਅੱਠ ਜੂਨ ਤੋਂ ਸੋਲਾਂ ਜੂਨ ਤੱਕ ਸ਼ਾਮ ਪੰਜ ਵਜੇ ਤੋਂ ਸਾਢੇ ਨੌਂ ਵਜੇ ਤੱਕ ਵੱਖ-ਵੱਖ ਭਜਨ ਜਥਿਆਂ ਵੱਲੋਂ ਹਰੀਨਾਮ ਸਤਕੀਰਤਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀਆਂ ਭਰ ਕੇ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ।
ਅੰਮ੍ਰਿਤਸਰ ਦੇ ਨਵਨਿਯੁਕਤ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੂੰ ਗੁਰੂ ਨਗਰੀ ਅੰਮ੍ਰਿਤਸਰ ਦੀ ਸੇਵਾ ਮਿਲਣ ਤੇ ਉਹ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਨਤਮਸਤਕ ਹੋਏ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਨੇ ਉਹਨਾਂ ਦਾ ਸਵਾਗਤ ਕਰਦਿਆਂ ਸਨਮਾਨਿਤ ਕੀਤਾ। ਇਸ ਮੌਕੇ ਸਨੀ ਪ੍ਰਧਾਨ, ਸੇਵਾਦਾਰ ਬਲਵੰਤ ਨਾਥ, ਸੰਤ ਰੂਪ ਲਾਲ, ਕੁਮਾਰ ਦਰਸ਼ਨ ਵੀ ਮੌਜੂਦ ਸਨ। ਇਸ ਮੌਕੇ ਧੂਣਾ ਸਾਹਿਬ ਟਰਸਟ ਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਵੱਲੋਂ ਨਵ ਨਿਯੁਕਤ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੂੰ ਭਗਵਾਨ ਵਾਲਮੀਕੀ ਤੀਰਥ ਤੇ ਆ ਰਹੀਆਂ ਦਰਪੇਸ਼ ਮੁਸ਼ਕਲਾਂ ਸੰਬੰਧੀ ਵੀ ਜਾਣੂ ਕਰਵਾਇਆ ਗਿਆ, ਜਿਸ ਤੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਨੇ ਭਰੋਸਾ ਦਿੱਤਾ ਕਿ ਉਹ ਜਲਦ ਹੀ ਇਹਨਾਂ ਮੁਸ਼ਕਿਲਾਂ ਨੂੰ ਦੂਰ ਕਰਨਗੇ, ਜਿਸ ਲਈ ਇੱਕ ਵਫਦ ਆਪਣੀਆਂ ਮੁਸ਼ਕਿਲਾਂ ਨੂੰ ਲੈ ਕੇ ਪੁਲਿਸ ਕਮਿਸ਼ਨਰ ਦਫ਼ਤਰ ਪੇਸ਼ ਹੋਵੇਗਾ। ਓਮ ਪ੍ਰਕਾਸ਼ ਗੱਬਰ ਨੇ ਕਿਹਾ ਕਿ ਅਗਰ ਇਹ ਮੁਸ਼ਕਿਲਾਂ ਹੱਲ ਨਾ ਹੋਈਆਂ ਤਾਂ ਉਹ ਭੰਡਾਰੀ ਪੁਲ ਤੇ ਰੋਸ ਪ੍ਰਦਰਸ਼ਨ ਕਰਨਗੇ।
ਜੋ ਨਵੇਂ ਕਮਿਸ਼ਨਰ ਸਿਟੀ ਅੰਮ੍ਰਿਤਸਰ ਦੇ ਵਿੱਚ ਆਏ ਨੇ, ਉਹ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੇ ਉਹ ਨਤਮਸਤਕ ਹੋਣ ਵਾਸਤੇ ਆਏ ਨੇ, ਉਹਨਾਂ ਨੂੰ ਇਸ ਪਾਵਨ ਵਾਲਮੀਕ ਤੀਰਥ ਦੇ ਉੱਤੇ ਆਇਆਂ ਨੂੰ ਜੀ ਆਇਆਂ ਆਉਂਦੇ ਹਾਂ।
ਪੰਜਾਬ ਪੁਲਿਸ ਦੇ ਨਵੇਂ ਪੁਲਿਸ ਕਮਿਸ਼ਨਰ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਜੋ ਕਿ ਅੱਜ ਗੋਲਡਨ ਟੈਂਪਲ ਦੁਰਗਿਆਣਾ ਮੰਦਿਰ ਦੇ ਪਾਵਨ ਵਾਲਮੀਕੀ ਤੀਰਥ ਤੇ ਨਤਮਸਤਕ ਹੋਣ ਵਾਸਤੇ ਆਏ ਹੈ, ਉਹਨਾਂ ਨੂੰ ਜੀ ਆਇਆਂ ਕਿਹਾ, ਨਾਲੇ ਗੁਰੂ ਘਰ ਤੋਂ ਸੇਵਾ ਮਿਲੀ, ਉਹਨਾਂ ਦਾ ਸਤਿਕਾਰ ਵੀ ਕੀਤਾ। ਨਾਲੇ ਕੁਝ ਸਾਡੀਆਂ ਇੱਥੇ ਦੀਆਂ ਮੰਗਾਂ ਸੀਗੀਆਂ ਸਟੇਟਾਂ ਤੋਂ, ਉਹਨੂੰ ਜਾਣੂ ਕਰਵਾਇਆ। ਉਹਨਾਂ ਨੇ ਸ਼ੁੱਕਰਵਾਰ ਇੱਕ ਵਜੇ ਸਾਡਾ ਡੈਪੂਟੇਸ਼ਨ ਬੁਲਾਇਆ ਤੇ ਜੋ ਕਿ ਬੈਠ ਕੇ ਸਾਡੀਆਂ ਗੱਲਾਂ।
ਮਾਈ ਭਾਗੋ ਬਹੁ ਤਕਨੀਕੀ ਕਾਲਜ ਮਜੀਠਾ ਰੋਡ ਵਿਖੇ ਐਡਮਿਸ਼ਨਸ ਸ਼ੁਰੂ ਹੋ ਗਈਆਂ ਹਨ। ਐਡਮਿਸ਼ਨਸ ਦੇ ਰਿਲੇਟਡ ਕਾਲਜ ਦੇ ਪ੍ਰਿੰਸੀਪਲ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ।
ਮਾਈ ਭਾਗੋ ਕਾਲਜ ਦੇ ਵਿੱਚ ਤਿੰਨ ਸਾਲਾਂ ਇੰਜੀਨੀਅਰਿੰਗ ਦੇ ਡਿਪਲੋਮਾ ਕੋਰਸਸ ਚੱਲ ਰਹੇ ਹਨ, ਜੋ ਕਿ ਸਿਰਫ ਲੜਕੀਆਂ ਦੇ ਲਈ ਹਨ, ਤੇ ਇਹ ਸਰਕਾਰ ਵੱਲੋਂ ਇੱਕ ਵਾਹਿਦ ਲੜਕੀਆਂ ਦਾ ਕਾਲਜ ਹੈ ਜਿੱਥੇ ਜਿਹੜਾ ਹੈ ਤਕਨੀਕੀ ਸਿੱਖਿਆ ਬਾਰੇ ਜਿਹੜਾ ਸਿੱਖਿਆ ਦਿੱਤੀ ਜਾਂਦੀ ਹੈ। ਇੱਥੇ ਸਾਡੇ ਕੋਲ ਜਿਹੜਾ ਹੈ, ਇਹਨੂੰ ਕਿੱਤਾ ਮੁਖੀ ਕੋਰਸਿਸ ਵੀ ਕਿਹਾ ਜਾਂਦਾ ਹੈ। ਇਹਦੇ ਵਿੱਚ ਜਿਹੜਾ ਹੈ ਬੱਚੇ ਸਾਡੇ ਪੜ੍ਹਾਈ ਤੋਂ ਕਰਨ ਤੋਂ ਬਾਅਦ ਜੌਬਸ ਤੇ ਵੀ ਲੱਗਦੇ ਹਨ ਤੇ ਆਪਣਾ ਬਿਜ਼ਨਸ ਵੀ ਜਿਹੜਾ ਹੈ ਸ਼ੁਰੂ ਕਰ ਸਕਦੇ ਹਨ। ਤੇ ਸਾਡੇ ਬੱਚੇ ਜਿਹੜੇ ਹੈ ਕਾਫੀ ਜਿਹੜੇ ਪਾਸ ਆਊਟ ਬੱਚੇ ਨੇ, ਉਹ ਕਾਫੀ ਮੱਲਾਂ ਮਾਰ ਚੁੱਕੇ ਨੇ, ਆਪਣਾ ਬਿਜ਼ਨਸ ਚੰਗਾ ਕਰ ਰਹੇ ਨੇ ਜਾਂ ਕਈ ਅੱਛੀਆਂ ਨੌਕਰੀਆਂ ਕਰਦੇ ਨੇ, ਐਂਡ ਕਾਫੀ ਬੱਚੇ ਜਿਹੜੇ ਆ ਸਾਡੇ ਵਿਦੇਸ਼ਾਂ ਵਿੱਚ ਵੀ ਸੈਟਲ ਨੇ, ਜੋ ਕਿ ਬੜੀਆਂ ਅੱਛੀਆਂ ਤਨਖਾਹਾਂ ਲੈ ਰਹੇ ਹਨ। ਸੋ ਦਾਖਲਾ ਸ਼ੁਰੂ ਹੋ ਗਿਆ ਹੈ, ਮੈਂ ਇਹੀ ਦੱਸਣਾ ਚਾਹੁੰਦਾ ਸਾਰੇ ਬੱਚਿਆਂ ਨੂੰ, ਤੇ ਤੁਸੀਂ ਜਿਹੜਾ ਹੈ ਕੁਝ ਲਿਮਟਿਡ ਸੀਟਸ ਬਚੀਆਂ ਨੇ, ਸੋ ਜਲਦੀ ਤੁਸੀਂ ਆ ਕੇ ਆਪਣਾ ਜਿਹੜਾ ਹੈ ਦਾਖਲਾ ਲੈ ਸਕਦੇ ਹੋ ਤੇ ਆਪਣਾ ਭਵਿੱਖ ਜਿਹੜਾ ਸੁਨਹਿਰੀ ਕਰ ਸਕਦੇ ਨੇ।
ਟੰਡਨ ਨਗਰ ਬਟਾਲਾ ਰੋਡ ਵਾਰਡ ਨੰਬਰ ਪੰਦਰਾਂ ਵਿਖੇ ਕੂੜਾ ਚੁੱਕਣ ਲਈ ਜੋ ਗੱਡੀ ਆਉਂਦੀ ਹੈ, ਉਹਨਾਂ ਦੇ ਕਰਮਚਾਰੀਆਂ ਦਾ ਵਿਵਹਾਰ ਚੰਗਾ ਨਾ ਹੋਣ ਕਾਰਨ ਵਸਨੀਕ ਪਰੇਸ਼ਾਨ ਹਨ। ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਮੁਲਾਜ਼ਮਾਂ ਵੱਲੋਂ ਕੂੜੇ ਦੀ ਗੱਡੀ ਨੂੰ ਗਲੀ ਦੇ ਬਾਹਰ ਹੀ ਲਗਾ ਦਿੱਤਾ ਜਾਂਦਾ ਹੈ ਤੇ ਵਸਨੀਕਾਂ ਨੂੰ ਆਪਣੇ ਆਪਣੇ ਘਰ ਦਾ ਕੂੜਾ ਉੱਥੇ ਸੁੱਟਣ ਲਈ ਕਿਹਾ ਜਾਂਦਾ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਗੱਡੀ ਘਰਾਂ ਦੇ ਅੱਗੇ ਆ ਕੇ ਕੂੜਾ ਲੈ ਕੇ ਜਾਏ।
ਅਸੀਂ ਵਾਰਡ ਨੰਬਰ ਪੰਦਰਾਂ ਦੇ ਨਿਵਾਸੀ ਹਾਂ। ਸਾਡੇ ਇੱਧਰਲੇ ਪਾਸੇ ਦੇ ਕੂੜੇ ਵਾਲਿਆਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਰਹੀ ਹੈ। ਸਾਨੂੰ ਬਾਹਰ ਤੱਕ ਕੂੜਾ ਦੇ ਕੇ ਆਉਣਾ ਪੈਂਦਾ ਹੈ, ਜਿਹੜਾ ਕਿ ਅਸੀਂ ਕੂੜੇ ਵਾਲੇ ਨੂੰ ਕਿਹਾ ਹੈ ਕਿ ਗਲੀ ਦੇ ਅੰਦਰ ਆ ਕੇ ਕੂੜਾ ਲੈ ਕੇ ਜਾਇਆ ਕਰ, ਪਰ ਉਹ ਸੁਣਦਾ ਨਹੀਂਗਾ। ਉਹ ਕਹਿੰਦਾ ਜਿੱਥੇ ਮਰਜ਼ੀ ਤੁਸੀਂ ਸ਼ਿਕਾਇਤ ਕਰ ਦਿਓ, ਅਸੀਂ ਨਹੀਂ ਡਰਦੇ।
ਕੋਈ ਕੂੜਾ ਸੁੱਟ ਸਕਦਾ, ਕੋਈ ਕੂੜਾ ਸੁੱਟਣ ਨਹੀਂ ਜਾ ਸਕਦਾ।
ਬਾਹਰ ਬੋਲਦੇ ਆ ਕਿ ਕੂੜਾ ਦੇ ਦਿਓ ਤੇ ਬਾਹਰ, ਗਲੀ ਦੇ ਬਾਹਰ।
ਕਿੱਥੇ ਬਾਹਰ? ਕਿੱਥੇ?
ਤੇ ਪਹਿਲੇ ਜਿਹੜੀ ਗੱਡੀ ਆਂਦੀ ਸੀ, ਉਹ ਮਤਲਬ ਗਲੀ ਦੇ ਐਂਡ ਤੱਕ ਆਂਦੀ ਸੀਗੀ। ਹੁਣ ਦੋ ਮਹੀਨੇ ਤੋਂ ਇਸ ਤਰ੍ਹਾਂ ਹੀ ਕਰ ਰਹੇ ਆ ਕਿ ਬਾਹਰੋਂ ਕੂੜਾ ਦਸ ਦਿਨ ਬਾਹਰ ਆਂਦੀ ਹੈ।
ਜੇ ਕੋਈ ਨਾ ਸੁੱਟਣ ਜਾਵੇ ਤਾਂ ਉਹਨਾਂ ਉਹਨਾਂ ਦਾ ਕੂੜਾ ਉੱਥੇ ਹੀ ਰਹਿ ਜਾਂਦਾ, ਉਹ ਲੈ ਕੇ ਨਹੀਂ ਜਾਂਦੇ ਕੂੜਾ।
ਪਿਛਲੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਦਾ ਦਿਲ ਕਹਿਲਾਉਣ ਵਾਲੀ ਲਾਰੈਂਸ ਰੋਡ ਦੇ ਨਜ਼ਦੀਕ ਕੰਪਨੀ ਬਾਗ ਵਿਖੇ ਫਨਲੈਂਡ ਚਿਲਡਰਨਸ ਪਾਰਕ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚੇ ਅਤੇ ਵੱਡੇ ਉਸ ਥਾਂ ਲੱਗੇ ਝੂਲਿਆਂ ਦਾ ਭਰਪੂਰ ਆਨੰਦ ਲੈ ਰਹੇ ਹਨ। ਸ਼ਹਿਰ ਵਾਸੀਆਂ ਵਾਸਤੇ ਇੱਕ ਚੰਗੀ ਖਬਰ ਹੈ ਕਿ ਫਨਲੈਂਡ ਦੀ ਐਂਟਰੀ ਨੂੰ ਇੱਕ ਜੂਨ ਤੋਂ ਫ੍ਰੀ ਕਰ ਦਿੱਤਾ ਗਿਆ ਹੈ। ਪਾਰਕ ਦੇ ਅੰਦਰ ਲੱਗੇ ਝੂਲੇ ਇਸਤੇਮਾਲ ਕਰਨ ਵਾਸਤੇ ਟਿਕਟ ਲੈਣੀ ਪਵੇਗੀ। ਸ਼੍ਰੀ ਗੰਗਾ ਰਾਮ ਸ਼ਿਵਾਲਾ ਬਾਜ਼ਾਰ ਸਿਰਕੀ ਬੰਦਾ ਵਿਖੇ ਪੱਚੀ ਮਈ ਤੋਂ ਲੈ ਕੇ ਤੇਈ ਜੂਨ ਤੱਕ ਰੋਜ਼ਾਨਾ ਸਵੇਰੇ ਅੱਠ ਵਜੇ ਸ਼੍ਰੀ ਰਮਾਇਣ ਜੀ ਦੇ ਪਾਠ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਹਨਾਂ ਰਮਾਇਣ ਪਾਠਾਂ ਦਾ ਵਿਸ਼ੇਸ਼ ਪ੍ਰਸਾਰਣ Fastway ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਸ਼ਾਮ ਪੰਜ ਵਜੇ ਕੀਤਾ ਜਾ ਰਿਹਾ ਹੈ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। Amritsar ਏਅਰਪੋਰਟ ਰੋਡ ਤੇ ਪਾਨ, ਬੀੜੀ, ਸਿਗਰਟ ਦੇ ਖੋਖਿਆਂ ਨੂੰ ਲੱਗੀ ਅੱਗ ਤੇ ਜਲਦ ਜਾਂਚ ਕੀਤੀ ਜਾਵੇ, ਆਖਿਆ ਸਾਂਸਦ ਗੁਰਜੀਤ ਸਿੰਘ ਔਜਲਾ ਨੇ। ਤਰਨਤਾਰਨ ਵਿਖੇ ਹੋਈ ਲੁੱਟ, ਚੋਰ ਸਾਢੇ ਤਿੰਨ ਲੱਖ ਸਮੇਤ ਦੁਕਾਨ ਦਾ ਮਾਲ ਲੈ ਕੇ ਹੋਏ ਫਰਾਰ। ਸੜਕਾਂ ਤੇ ਘੁੰਮਦੇ ਅਵਾਰਾ ਪਸ਼ੂ ਦੇ ਰਹੇ ਹਾਦਸਿਆਂ ਨੂੰ ਦਸਤਕ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।